ਉਹਦੇ ਲਈ ਤੁਹਾਨੂੰ ਸਭ ਤੋਂ ਜ਼ਰੂਰੀ ਹੈਗੀ ਆ CLB level 4, 4.5 ਈਚ ਬੈਂਡ ਸਕੋਰ ਚਾਹੀਦੇ ਆ। ਔਰ ਦੂਸਰੀ ਗੱਲ, ਤੁਹਾਡੀ ਵੈਸ ਜਿਹੜੀ ਹੈਗੀ ਡਿਗਰੀ ਦੀ, ਉਹ ਹੋਣੀ ਚਾਹੀਦੀ ਆ। ਜੇ ਤੁਹਾਡੇ ਕੋਲੇ ਆਫਟਰ ਪਲੱਸ 2 ਕੋਈ ਹੈਲਥ ਕੇਅਰ ਦਾ ਡਿਪਲੋਮਾ, ਉਹ ਵੀ ਐਕਸੈਪਟ। ਵੱਡੀ ਗੱਲ ਇਹ ਹੈਗੀ ਕਿ ਇਮੀਗ੍ਰੇਸ਼ਨ ਇੰਡਸਟਰੀ ਇਸ ਟਾਈਮ ਸਲੋ ਹੈਗੀ ਆ। ਇਹ ਧਿਆਨ ਰੱਖਿਓ ਕਿ ਕਿਸੇ ਅਣਜਾਣ ਬੰਦੇ ਕੋਲੇ ਜਾ ਕੇ LMIA ਦੇ ਨਾਮ ਤੇ, ਜੌਬ ਆਫਰ ਦੇ ਨਾਮ ਤੇ, ਵੈਸ ਕਰਵਾ ਕੇ ਦੇ ਦੂੰਗਾ, ਤੁਹਾਡਾ ਡਿਪਲੋਮਾ ਬਣਵਾ ਦੂੰਗਾ, ਤੁਹਾਡਾ ਐਕਸਪੀਰੀਅੰਸ ਬਣਵਾ ਦੂੰਗਾ, ਪੈਸੇ ਨਾ ਖਰਾਬ। ਜਿਹੜਾ ਕੋਈ ਜੈਨੂਅਨ ਬੰਦਾ ਕੰਮ ਕਰਦਾ, ਜਿਹਨੇ ਕਿਸੇ ਨੇ ਪਹਿਲਾਂ ਵੀਜ਼ੇ ਲਏ ਹੋਏ ਆ LMIA based, ਉਹਦੇ ਕੋਲੇ ਜਾ ਕੇ ਆਪਣੀ ਪ੍ਰੋਫਾਈਲ ਦੀ ਅਸੈਸਮੈਂਟ ਕਰਵਾਓ। ਔਰ ਤੁਹਾਡਾ ਸਾਡੇ ਕੋਲੇ ਵੀ ਉਹ ਲਾਇਸੈਂਸ ਹੈ ਨਹੀਂ ਔਰ ਮਾਰਕੀਟ 'ਚ ਵੀ ਬਹੁਤ ਸਾਰੇ ਲੋਕਾਂ ਕੋਲੇ ਉਹ ਲਾਇਸੈਂਸ ਨਹੀਂ ਹੁੰਦਾ, ਬਟ ਅਸੀਂ ਕਰ ਸਕਦੇ ਹਾਂ ਜਿਹੜਾ ਕੈਨੇਡੀਅਨ ਗੌਰਮੈਂਟ ਦੁਆਰਾ ਲਾਇਸੈਂਸ ਇਸ਼ੂ ਹੋਇਆ ਜਿਹਨੂੰ, ਔਰ ਅਸੀਂ ਜਿਹੜੀ ਇਹਦੀ ਜਾਣਕਾਰੀ ਹੈ ਫਰੀਦਕੋਟ ਤੇ ਮੋਹਾਲੀ ਆਫਿਸ ਦੇ ਰਹੇ ਹਾਂ।
ਪਿਛਲੇ ਸਮੇਂ ਕੈਨੇਡਾ ਦੇ ਵਿੱਚ ਕਾਫੀ ਚੇਂਜਸ ਕੀਤੇ ਗਏ ਇਸ ਰੂਲ ਦੇ ਵਿੱਚ, ਤੇ ਹੁਣ ਇੱਕ ਪੀਆਰ ਕੇਸ ਚੱਲ ਰਿਹਾ ਕਿ ਤੁਸੀਂ ਆਪਦੇ ਕਿਸੇ ਵੀ ਦੋਸਤ, ਮਿੱਤਰ, ਰਿਸ਼ਤੇਦਾਰ ਨੂੰ ਸਿੱਧੇ ਹੀ ਇੰਡੀਆ ਤੋਂ ਪੱਕੇ ਬੁਲਾ ਸਕਦੇ ਹੋ, ਕਿਉਂਕਿ ਹੋਰ ਰਾਹ ਕਿਤੇ ਨਾ ਕਿਤੇ ਜਾਣ ਦੇ ਔਖੇ ਲੱਗਦੇ, ਕਿਉਂਕਿ ਪਲੱਸ 2 ਕਰਨ ਤੋਂ ਬਾਅਦ ਹੁਣ ਸਿੰਗਲ ਬੰਦਾ ਉੱਥੇ ਜਾਂਦਾ ਹੈਗਾ। ਉਹਦੇ ਵਿੱਚ ਪੀਆਰ ਕੇਸ ਵਿੱਚ ਕੀ ਹੈਗਾ?
ਕੇਅਰ ਗਿਵਰ ਦਾ ਪ੍ਰੋਗਰਾਮ ਹੈਗਾ ਕੈਨੇਡਾ ਦੇ ਵਿੱਚ, ਜਿਹੜਾ 31 ਮਾਰਚ ਨੂੰ ਓਪਨ ਹੋਣਾ ਤੇ ਮੈਨੂੰ ਲੱਗਦਾ ਸੇਮ ਡੇ ਹੀ ਫੁੱਲ ਹੋ ਜਾਣਾ ਉਹ। ਜਿੰਨੀ ਕੁ ਵੈਕੈਂਸੀਜ਼ ਹੈਗੀਆਂ, ਉਹ ਸੇਮ ਡੇ ਹੀ ਫੁੱਲ ਹੋ ਜਾਣਾ। ਉਹਦੇ ਲਈ ਤੁਹਾਨੂੰ ਸਭ ਤੋਂ ਜ਼ਰੂਰੀ ਹੈਗੀ ਆ CLB level 4, 4.5 ਈਚ ਬੈਂਡ ਸਕੋਰ ਚਾਹੀਦੇ ਆ। ਔਰ ਦੂਸਰੀ ਗੱਲ, ਤੁਹਾਡੀ ਵੈਸ ਜਿਹੜੀ ਹੈਗੀ ਡਿਗਰੀ ਦੀ, ਉਹ ਹੋਣੀ ਚਾਹੀਦੀ ਆ। ਜੇ ਤੁਹਾਡੇ ਕੋਲੇ ਆਫਟਰ ਪਲੱਸ 2 ਕੋਈ ਹੈਲਥ ਕੇਅਰ ਦਾ ਡਿਪਲੋਮਾ, ਉਹ ਵੀ ਐਕਸੈਪਟੇਬਲ ਹੈਗਾ। ਔਰ ਜੇ ਤੁਹਾਡਾ ਕੋਈ ਰਿਸ਼ਤੇਦਾਰ ਜਾਂ ਭੈਣ ਭਰਾ ਇਸ ਟਾਈਮ ਕੈਨੇਡਾ ਦੇ ਵਿੱਚ ਹੈਗਾ ਔਰ ਜਿਹਦਾ ਬੱਚਾ ਜਿਹੜਾ ਹੈਗਾ 5 ਸਾਲ ਤੋਂ ਛੋਟਾ, ਜਾਂ ਜਿਹਦੇ ਕੋਲੇ ਕੋਈ ਬਜ਼ੁਰਗ ਹੈਗਾ ਜਿਹੜਾ ਬੈੱਡ ਤੇ ਹੈਗਾ, ਉਹਦੇ ਲਈ ਉਹ ਤੁਹਾਨੂੰ ਜੌਬ ਆਫਰ ਵੀ ਦੇ ਸਕਦਾ, ਉਹ ਕੰਪਲਸਰੀ ਹੈਗੀ ਆ। ਨਹੀਂ ਤਾਂ ਬਹੁਤ ਸਾਰੀਆਂ ਜੌਬ ਆਫਰ ਤੁਹਾਨੂੰ ਪ੍ਰੋਵਾਈਡ ਵੀ ਕਰਾਈਆਂ ਜਾ ਰਹੀਆਂ। ਔਰ ਸਭ ਤੋਂ ਵੱਡੀ ਗੱਲ ਇਹ ਹੈਗੀ ਕਿ ਇਮੀਗ੍ਰੇਸ਼ਨ ਇੰਡਸਟਰੀ ਇਸ ਟਾਈਮ ਸਲੋ ਹੈਗੀ ਆ। ਇਹ ਧਿਆਨ ਰੱਖਿਓ ਕਿ ਕਿਸੇ ਅਣਜਾਣ ਬੰਦੇ ਕੋਲੇ ਜਾ ਕੇ LMIA ਦੇ ਨਾਮ ਤੇ, ਜੌਬ ਆਫਰ ਦੇ ਨਾਮ ਤੇ, ਵੈਸ ਕਰਵਾ ਕੇ ਦੇ ਦੂੰਗਾ, ਤੁਹਾਡਾ ਡਿਪਲੋਮਾ ਬਣਵਾ ਦੂੰਗਾ, ਤੁਹਾਡਾ ਐਕਸਪੀਰੀਅੰਸ ਬਣਵਾ ਦੂੰਗਾ, ਪੈਸੇ ਨਾ ਖਰਾਬ ਕਰਿਓ। ਜਿਹੜਾ ਕੋਈ ਜੈਨੂਅਨ ਬੰਦਾ ਕੰਮ ਕਰਦਾ, ਜਿਹਨੇ ਕਿਸੇ ਨੇ ਪਹਿਲਾਂ ਵੀਜ਼ੇ ਲਏ ਹੋਏ ਆ LMIA based, ਉਹਦੇ ਕੋਲੇ ਜਾ ਕੇ ਆਪਣੀ ਪ੍ਰੋਫਾਈਲ ਦੀ ਅਸੈਸਮੈਂਟ ਕਰਵਾਓ ਔਰ ਤੁਹਾਡਾ ਕੇਅਰ ਗਿਵਰ PR programme ਜਿਹੜਾ ਹੈਗਾ ਉਹ ਸਕਸੈਸਫੁਲ ਹੋ ਜਾਊਗਾ।
ਇਹਦੇ ਵਿੱਚ ਤੁਹਾਡੇ ਵੱਲੋਂ ਕੀ ਲੋਕਾਂ ਨੂੰ ਜਾਣੀ ਕਿ ਸਹੂਲਤ ਦਿੱਤੀ ਜਾ ਰਹੀ, ਕਿਵੇਂ ਕਿਵੇਂ ਗਾਈਡੈਂਸ ਕੀਤਾ ਜਾ ਰਿਹਾ, ਕਿ ਤੁਸੀਂ ਜੇ ਅਪਲਾਈ ਕਰਨਾ ਹੋਵੇ ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਕਿੰਨੀ ਕੁ ਮਦਦ ਕਰ ਸਕਦੇ ਹੋ ਇਹਦੇ ਵਿੱਚ?
ਕੈਨੇਡਾ ਦਾ ਜਿਹੜਾ ਇਹ PR programme ਹੈਗਾ ਨਾ, ਇਹ ਕਿਤੇ ਨਾ ਕਿਤੇ ICCRC ਜਿਹੜੇ ਮੈਂਬਰ ਹੈਗੇ ਆ ਕੈਨੇਡੀਅਨ ਗੌਰਮੈਂਟ ਵੱਲੋਂ, ਉਹਨਾਂ ਲੋਕਾਂ ਤੋਂ ਜੇ ਅਸੀਂ ਪ੍ਰੋਸੈਸ ਕਰਾਵਾਂਗੇ ਤਾਂ ਉਹ 100% ਸਕਸੈਸ ਹੋ ਜਾਊਗਾ। ਕਿਤੇ ਨਾ ਕਿਤੇ ਸਾਡੇ ਕੋਲੇ ਵੀ ਉਹ ਲਾਇਸੈਂਸ ਹੈ ਨਹੀਂ ਔਰ ਮਾਰਕੀਟ 'ਚ ਵੀ ਬਹੁਤ ਸਾਰੇ ਲੋਕਾਂ ਕੋਲੇ ਉਹ ਲਾਇਸੈਂਸ ਨਹੀਂ ਹੁੰਦਾ, ਬਟ ਅਸੀਂ ਕੈਨੇਡਾ ਦੇ ਵਿੱਚ ਸਾਡਾ ਇੱਕ ਬ੍ਰਦਰ ਹੀ ਹੈਗਾ, ਐਜ਼ ਅ ਬ੍ਰਦਰ ਅਸੀਂ ਉਹਦੇ ਨਾਲ ਕੰਮ ਕਰ ਰਹੇ ਹਾਂ, ਜਿਹੜਾ ਕੈਨੇਡੀਅਨ ਗੌਰਮੈਂਟ ਦੁਆਰਾ ਲਾਇਸੈਂਸ ਇਸ਼ੂ ਹੋਇਆ ਜਿਹਨੂੰ। ਔਰ ਅਸੀਂ ਜਿਹੜੀ ਇਹਦੀ ਜਾਣਕਾਰੀ ਹੈ ਫਰੀਦਕੋਟ ਤੇ ਮੋਹਾਲੀ ਆਫਿਸ ਦੇ ਰਹੇ ਹਾਂ ਤੁਹਾਨੂੰ ਪ੍ਰੋਪਰ।
ਔਰ ਜਿਹੜੇ ਕੋਈ ਡਾਕੂਮੈਂਟ ਤੁਹਾਡੇ ਹੈਗੇ, ਉਹ ਕੈਨੇਡੀਅਨ ਗਵਰਨਮੈਂਟ ਦੁਆਰਾ ਜਿਹੜੇ ਲਾਇਰ ਹੈਗੇ ਆ, ਉਹਨਾਂ ਦੁਆਰਾ ਤਿਆਰ ਕਰਾਵਾਂਗੇ। ਔਰ ਜਿਹੜਾ ਸਕਸੈਸ ਰੇਟ ਹੈਗਾ, ਉਹਦੇ ਵਿੱਚ 100% ਸਕਸੈਸ ਰੇਟ ਲੈ ਕੇ ਦੇਣ ਦੀ ਕੋਸ਼ਿਸ਼ ਕਰਾਂਗੇ। ਔਰ ਅਣਜਾਣ ਬੰਦਿਆਂ ਤੋਂ ਬਚੋ, ਅਵੇਅਰ ਹੋ ਜਾਓ, ਕਿਤੇ ਫਿਰ ਇਹ ਨਾ ਹੋਵੇ ਕਿ ਤੁਸੀਂ ਪੈਸੇ ਖਰਾਬ ਕਰਕੇ ਫਿਰ ਡੌਂਕੀ ਵਾਲੇ ਸਿਸਟਮ 'ਚ ਪੈਣਾ ਪੈ ਜੇ, ਕਿਉਂਕਿ ਡੌਂਕੀ ਵਾਲੇ ਸਿਸਟਮ 'ਚ ਉਦੋਂ ਹੀ ਬੰਦਾ ਪੈਂਦਾ ਜਦੋਂ ਸਿੱਧੇ ਰਸਤੇ ਦੇ ਵਿੱਚ ਬਹੁਤ ਸਾਰੇ ਪੈਸੇ ਖਰਾਬ ਕਰ ਲਵੇ ਔਰ ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈਣ ਉਹਨੂੰ, ਫਿਰ ਉਹ ਪੁੱਠੇ ਰਸਤੇ ਕਿਤੇ ਨਾ ਕਿਤੇ ਬਣਾਉਂਦਾ। ਤਾਂ ਕਰਕੇ ਅਸੀਂ ਕਹਿੰਦੇ ਇਮੀਗ੍ਰੇਸ਼ਨ ਇੰਡਸਟਰੀ ਦੇ ਵਿੱਚ ਬਹੁਤ ਵਧੀਆ ਕੰਮ ਕਰਨ ਵਾਲੇ ਲੋਕ ਵੀ ਹੈਗੇ ਆ, ਕਿਤੇ ਨਾ ਕਿਤੇ ਕੁਝ ਇਦਾਂ ਦੇ ਲੋਕ ਵੀ ਹੈਗੇ ਜਿਹੜੇ ਸੋਸ਼ਲ ਮੀਡੀਆ ਤੇ ਕੁਝ ਹੋਰ ਕਹਿੰਦੇ ਆ ਔਰ ਐਕਸਪੀਰੀਅੰਸ ਹੈ ਨਹੀਂ ਉਹਨਾਂ ਨੂੰ। ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖ ਕੇ ਤੁਸੀਂ ਆਪਦੀ ਫਾਈਲ ਪ੍ਰੋਸੈਸ ਕਰਾਓ ਕਿਸੇ ਵੀ ਤਰੀਕੇ ਦੀ, ਔਰ ਤੁਹਾਡਾ ਜਿਹੜਾ ਵਿਦੇਸ਼ ਜਾਣ ਦਾ ਰਸਤਾ ਹੈਗਾ ਕਲੀਅਰ ਹੋ ਜਾਊਗਾ।
ਧੰਨਵਾਦ ਸਿਮਰਨ ਜੀ, ਸਾਡੇ ਨਾਲ ਗੱਲਬਾਤ ਕਰਨ ਲਈ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਨਾਲ ਦੀ ਨਾਲ ਉਹਨਾਂ ਵੱਲੋਂ ਕੈਨੇਡਾ ਦੇ ਲੈ ਕੇ ਜਾਂ ਆਸਟ੍ਰੇਲੀਆ ਨੂੰ ਲੈ ਕੇ ਪੂਰੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਜੇਕਰ ਤੁਸੀਂ ਕਿਸੇ ਵੀ ਦੇਸ਼ ਦਾ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਦੇ ਫਰੀਦਕੋਟ ਅਤੇ ਮੋਹਾਲੀ ਦੇ ਵਿੱਚ ਆਫਿਸ ਵੀਜ਼ਾ ਵੇ ਵਿੱਚ ਆ ਕੇ ਪਹੁੰਚ ਕਰ ਸਕਦੇ ਹੋ।